ਹਾਂਜੀ ਦੋਸਤੋ, ਕੀ ਹਾਲ ਨੇ? ਅੱਜ ਆਪਾਂ ਤਲਵੰਡੀ ਸਾਬੋ ਗੁਰੂ ਕੀ ਨਗਰੀ ਛੱਤ ਪਾ ਰਹੇ ਹਾਂ ਤੀਜੀ ਮੰਜ਼ਿਲ ਰੈਸਟੋਰੈਂਟ ਦੀ। ਤੇ ਇਹਦੇ ਵਿੱਚ ਦਿਖਾਵਾਂਗੇ ਆਪਾਂ ਤੀਜੀ ਮੰਜ਼ਿਲ ਤੇ। ਇੱਕ ਮੈਂ ਵੀਡੀਓ ਦੇਖੀ ਸੀ, ਵੀਡੀਓ ਆਪਾਂ ਵਿੱਚ ਲਾ ਵੀ ਦੇਵਾਂਗੇ ਸ਼ਾਰਟ, ਵੀ ਉਹ ਆਪਣੀ ਮਸ਼ੀਨ ਟੇਢੀ ਹੋ ਜਾਂਦੀ ਹੈ, ਚੈਨਲ ਸਾਰੇ ਪਾਟ ਜਾਂਦੇ ਆ। ਉਹ ਕਿਉਂ ਹੈ? ਉਹਦਾ ਕਾਰਨ ਐ ਆ, ਉਹ ਤਾਂ ਦੂਜੀ ਮੰਜ਼ਿਲ ਤੇ ਸੀ, ਇਹ ਤੀਜੀ ਤੇ ਆ। ਵੀ ਉਹਦਾ ਚੱਕਰ ਕੀ ਹੁੰਦਾ ਹੈ? ਮੇਨ ਗੱਲ ਜਿਵੇਂ ਹੁਣ ਇਹ ਆਹ ਬੰਨ੍ਹੀ ਆ ਮਸ਼ੀਨ, ਇੱਕ ਇੱਥੋਂ ਬੰਨ੍ਹਤੀ, ਦੋ ਥਾਂ ਆਪਾਂ ਤਾਹਾਂ ਤੋਂ ਬੰਨ੍ਹਤੀ, ਰੱਸੇ ਪਾ ਤੇ। ਜ਼ਰੂਰੀ ਹੁੰਦਾ ਇਹ ਬੰਨ੍ਹਣਾ, ਇਹ ਵੀ ਇੱਕ ਟੈਕਨੀਕਲ ਗੱਲ ਹੈ ਵੀ ਮਸ਼ੀਨ ਚਲਾਉਣ ਤੋਂ ਪਹਿਲਾਂ ਆਪਾਂ ਸ਼ੌਂਕ ਨਾਲ ਬੰਨ੍ਹੀ ਹੋਵੇ। ਤੇ ਛੱਤ ਪੈਂਦੀ ਦਿਖਾਵਾਂਗੇ ਤੁਹਾਨੂੰ, ਲੇਬਰ ਤੇ ਛੱਤ ਹੈ। ਪਵਾਉਣੀ ਹੋਈ ਤਾਂ ਆਪਾਂ ਐਡਰੈਸ ਨੰਬਰ ਵੀ ਪਾਵਾਂਗੇ ਸਾਰਾ। ਦੋ ਮਸ਼ੀਨਾਂ ਚਾਹੀਦੀਆਂ ਹੋਣ, ਤਿੰਨ ਚਾਹੀਦੀਆਂ ਹੋਣ, ਮਾਨਸਾ ਤਲਵੰਡੀ ਦੇ ਨੇੜੇ ਤੇੜੇ। ਤੇ ਬਾਕੀ ਆ ਠੇਕੇਦਾਰ ਸਾਹਿਬ ਖੜ੍ਹੇ ਨੇ, ਟੋਹਾਣੇ ਤੋਂ ਨੇ ਇਹ। ਤੇ ਇੱਕ ਆਪਾਂ ਇਹ ਥੱਲੜੀ ਵੀ ਮੰਜ਼ਿਲ ਇਹਦੀ ਪਾ ਕੇ ਗਏ ਸੀਗੇ। ਤੇ ਤਿਆਰੀ ਬਿਆਰੀ ਕਰੀ ਜਾਂਦੇ ਆ ਇਹ ਮੁੰਡੇ, ਟਰਾਈ ਲੈ ਰਹੇ ਆ। ਉਧਰ ਆਪਣੇ ਲੇਬਰ ਵਾਲੇ ਮੁੰਡੇ ਆ ਗਏ। ਤੁਹਾਨੂੰ ਦਿਖਾਵਾਂਗੇ ਛੱਤ ਪੈਂਦੀ, ਜੁੜੇ ਰਹੋ। ਲਓ ਜੀ, ਚਲਾਤਾ ਕੰਮ ਆਪਾਂ। ਤੇ ਥੋੜ੍ਹਾ ਜਿਹਾ ਲੇਬਰ ਵਾਲੇ ਬੰਦੇ ਆਪਣੇ ਲੇਟ ਆਏ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਪਰ ਐਂ ਵੀ ਕੰਮ ਆਪਾਂ ਟਕਾਈ ਨਾਲ ਨਿਬੇੜ ਦਿਆਂਗੇ। ਕੁਛ ਨਹੀਂ ਹੁੰਦਾ, ਠੀਕ ਹੈ, ਇਹੋ ਜਿਹੇ ਚੱਲਣ ਦੇ। ਪਰ ਜ਼ਿਆਦੇ ਗੋਲਮਾਲ ਤਾਂ ਬੰਦੇ ਘੱਟ ਹੈ ਨਾ, ਲੋਟ ਨਹੀਂ ਆਉਣਾ। ਇਹ ਲੇਬਰ ਵਾਲੇ ਆਪਣੇ ਕੋਲ ਬੰਦੇ ਆ ਜਿਹੜੇ, ਇਹ ਪਿੰਡ ਦੁੱਲੋਵਾਲ, ਜ਼ਿਲ੍ਹਾ ਮਾਨਸਾ, ਮਾਨਸਾ ਦੇ ਕੋਲੇ, ਘਰਾਂਗਣੇ ਦੇ ਕੋਲੇ ਪਿੰਡ ਹੈ, ਗੁਰੀ ਦੇ ਪਿੰਡ ਦੇ ਨਾਲ। ਤੇ ਇਹਨਾਂ ਦੀ ਖਾਸੀਅਤ ਇਹ ਹੈ ਵੀ ਜਦੋਂ ਆ ਗਏ ਇਹ, ਚਾਹੇ 100 ਫੁੱਟ ਹੈ, ਚਾਹੇ 1000 ਫੁੱਟ ਹੈ, ਚਾਹੇ 5000 ਫੁੱਟ ਹੈ, ਲਾਗੇ ਇਹਨਾਂ ਨੇ ਬਸ ਛੱਤ ਤੱਕ ਦਾ ਹੁੰਦਾ ਹੈ, ਛੱਤ ਪਾਉਣੀ ਹੈ। ਐ ਨਹੀਂ ਹੈਗਾ ਵੀ ਜਦੋਂ ਮਸ਼ੀਨ ਰੋਕੀ ਤਾਂ ਰੁਕਣਗੇ, ਨਹੀਂ, ਇਹ ਰੁਕਦੇ ਨਹੀਂ, ਕੰਮ ਚੱਲੀ ਜਾਣਾ ਹੈ ਲਗਾਤਾਰ। ਤੇ ਆਪਦਾ ਵਿਚਾਰੇ ਆਪੇ ਭਰ ਭਰ ਬੱਠਲ ਪਾਉਣਗੇ। ਇਹ ਸਪੈਸ਼ਲੀ ਭਾਵੇਂ ਤਿੰਨ ਮਸ਼ੀਨਾਂ ਦੇ ਬੰਦੇ ਆ, ਤਾਂ ਤੁਸੀਂ ਤਿੰਨ ਮਸ਼ੀਨਾਂ ਵਾਸਤੇ ਵੀ ਬੰਦੇ ਇੱਥੋਂ ਮੰਗਾ ਸਕਦੇ ਹੋ। ਤੇ ਤਿੰਨ ਬੰਦੇ ਇੱਕ ਮੋਟਰਸਾਈਕਲ ਤੇ ਆਉਂਦੇ ਆ, ਉਹਦਾ ਤੇਲ ਪਾਣੀ ਦੇ ਦਿੰਦੇ ਆ, ਬਾਕੀ ਲੇਬਰ ਤਾਂ ਲੈਣੀ ਪੈਂਦੀ।
ਹੋ ਜਾਂਦਾ। ਬੰਦੇ ਵਧੀਆ ਹੋਣ ਕਰਕੇ ਵਿਚਾਰਿਆਂ ਦੀ ਵਧੀਆ ਬਣੀ ਹੈ ਇਹਨਾਂ ਦੀ। ਲਗਭਗ ਇਹ ਹੋਰ ਦਿਹਾੜੀ ਜਾਂਦੇ ਨਹੀਂ ਮਸ਼ੀਨ ਤੋਂ ਬਿਨਾਂ। ਦਿਖਾ ਰਾਂਗੇ ਤੁਹਾਨੂੰ, ਛੱਤ ਪੈ ਰਹੀ ਹੈ। ਫੋਰਮੈਨ ਬਿਜੀ ਪਾਣੀ ਤੇ ਹੈ, ਨਾਲ ਆਪਣਾ ਮੁੰਡਾ ਉਹ ਤਾਹਾਂ ਮੰਗਲੋਂ। ਅੱਜ ਤਾਂ ਤੇਲ ਤੂਲ ਲਾ ਲਿਆ ਹਨਾ? ਤੇਲ ਤੂਲ ਲਾ ਕੇ ਚਲਾਈ ਹੈ?
ਹਾਂਜੀ।
ਥੱਲੜੀ ਮੰਜ਼ਿਲ ਤੇ ਤਾਂ ਬਾਹਲੇ ਔਖੇ ਹੋਏ ਸੀ ਉੱਤੇ।
ਤੇਲ ਘੱਟ ਲਾਇਆ ਸੀ।
ਉਹਦੇ ਥੋੜਾ ਜਿਹਾ ਔਖੇ ਬਾਹਲੇ ਹੋਏ।
ਨਹੀਂ, ਉੱਥੇ ਪਤਾ ਕੀ ਸੀ, ਉੱਥੇ ਜਮਾਂ ਹੀ ਨਹੀਂ ਉਹ ਕੀਤਾ।
ਉਹਦੇ ਏਰੀਆ ਵੀ ਬਾਹਲਾ ਜ਼ਿਆਦੇ ਸੀ ਨਾ।
ਮਾੜੀ ਬੈਕ ਕਰੇ।
ਕੋਈ ਨਹੀਂ, ਕੁਛ ਨਹੀਂ ਹੁੰਦਾ। ਥੱਲੇ ਲੱਗ ਜਾਂਦਾ ਉਸ ਤੇ। ਜਦੋਂ ਇਹ ਆਰਸੀ ਛੱਤਾਂ ਪਾਉਣ ਲੱਗੇ, ਮੰਨ ਲਓ ਵੀ ਸ਼ਹਿਰਾਂ 'ਚ ਤਾਂ ਥੋੜਾ ਜਿਹਾ ਪਹਿਲਾਂ ਆ ਗਿਆ ਸੀ ਪ੍ਰੋਗਰਾਮ, ਤਾਂ ਪਿੰਡਾਂ ਦੇ ਵਿੱਚ ਲਗਭਗ 2008, 9, 10 ਇੱਥੇ ਜੇ ਆਇਆ, ਜਦੋਂ ਕੰਮ ਚਲਾਇਆ ਚਲਾਇਆ ਸ਼ੁਰੂ ਹੋਏ ਆ, ਕੰਮ ਕਰਨ ਲੱਗੇ ਆ, ਤਾਂ ਉਦੋਂ ਰੇਹੜੀਆਂ ਨਾਲ ਪਾਉਂਦੇ ਹੁੰਦੇ ਸੀ। ਰੇਹੜੀਆਂ ਨਾਲ ਇੱਕ ਤਾਂ ਪਾਈਪਾਂ ਦਾ ਨੁਕਸਾਨ ਜ਼ਿਆਦਾ ਹੁੰਦਾ, ਇੱਕ ਆਹ ਬੀਮਾਂ ਬੂਮਾਂ ਦਾ ਵੀ ਥੋੜਾ ਜਿਹਾ ਮੰਦੀ ਹਾਲਤ ਹੀ ਸੀ, ਕਿਉਂ ਉੱਤੋਂ ਦੀ ਰੇਹੜੀ ਟਪਾਉਂਦੇ, ਸਰੀਏ ਬੈਠੀ ਜਾਂਦੇ। ਹੁਣ ਖੈਰ ਜਿੰਨਾ ਬਾਈਆਂ ਨੇ ਕਾਢ ਕੱਢੀ, ਬਹੁਤ ਵਧੀਆ। ਜਮਾਂ ਕਮਜ਼ੋਰਾ ਬੰਦਾ ਵੀ, ਮਤਲਬ ਨਾਰਮਲ ਤਜਰਬਾ ਹੋਵੇ, ਨਾਰਮਲ ਬੰਦਾ ਛੱਤ ਪਾ ਦਿੰਦਾ। ਤੇ ਜਿਹੜਾ ਰੇਹੜੀਆਂ ਸੀ, ਰੇਹੜੀਆਂ ਤੇ ਦੋ ਬੰਦੇ ਪੂਰੇ ਤਕੜੇ ਚਾਹੀਦੇ ਹੁੰਦੇ ਸੀ। ਆਹ ਕੋਲੇ ਗੁਰੂ ਕਾਸ਼ੀ ਯੂਨੀਵਰਸਿਟੀ, ਇਹਦੇ ਕੋਲ ਹੀ ਆਪਾਂ ਤਲਵੰਡੀ ਸਾਬੋ। ਤੁਹਾਨੂੰ ਛੱਤ ਪੈਂਦੀ ਦਿਖਾਈ ਚੱਲਾਂਗੇ ਨਾਲ ਦੀ ਨਾਲ। ਜੇ ਕੋਈ ਹੋਰ ਗੱਲਬਾਤ ਹੋਈ, ਉਹ ਵੀ ਜ਼ਰੂਰ ਦੱਸਾਂਗੇ। ਤੇ ਇੱਕ ਆਪਾਂ ਗੱਲ ਕਰਦੇ ਸੀ ਸੀਮੈਂਟ ਦੀ। ਸੀਮੈਂਟ ਇੱਥੇ ਆਪਾਂ ਪਾ ਰਹੇ ਹਾਂ ਮੈਗਨਾ ਇਹਦਾ 'ਚ ਕੀ ਫਰਕ ਹੈ? ਇਹ ਲਗਭਗ ਔਸਤ ਇੱਥੇ ਦਾ ਰੇਟ ਹੈ ਜਿਹੜਾ ਆਪਣਾ 350 ਰੁਪਈਆ ਪਰ ਬੈਗ ਹੈ। ਦੂਜੇ ਸੀਮੈਂਟਾਂ ਨਾਲੋਂ ਕੀ ਫਰਕ ਹੈ? ਸਟਰੈਂਥ ਠੀਕ ਹੈ, ਕੋਈ ਘੱਟ ਨਹੀਂ ਹੈ। ਤੇ ਦੂਜਿਆਂ ਨਾਲੋਂ ਐ ਫਰਕ ਹੈ ਵੀ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਦੂਜੇ ਸੀਮੈਂਟ ACC ਹੋ ਗਿਆ, ਅਲਟਰਾਟੈਕ ਹੋ ਗਿਆ, ਤਾਂ ਇਹ ਘੱਟੋ ਘੱਟ ਐ ਮੰਨੋ ਵੀ 200 ਤੇ ਆ 390, 400, 410, 15 ਇੱਥੋਂ ਤੱਕ ਮਿਲਦੇ ਆ। ਇਹਦਾ ਰੇਟ 350 ਹੈ। ਸੋ ਇਹ ਸੀਮੈਂਟ ਤੁਸੀਂ ਪਾ ਸਕਦੇ ਹੋ, ਸਟਰੈਂਥ ਬਹੁਤ ਤਕੜੀ ਹੈ। ਠੀਕ ਹੈ ਜੀ, ਓਕੇ, ਦਿਖਾਵਾਂਗੇ ਤੁਹਾਨੂੰ ਛੱਤ ਪੈਂਦੀ।
ਹਾਂਜੀ, ਚੱਲ ਰਿਹਾ ਕੰਮ। ਤੇ ਇੱਕ ਦੋ ਗੱਲਾਂ ਹੋਰ ਸੀ ਵੀ ਜਿਹੜੀ ਆ ਹਰੀ ਪੈਪ ਹੈ, ਇਹ ਨਾ ਪਵਾਓ, ਕਿਉਂਕਿ ਇਹਦਾ ਵੀ ਜੇ ਪੈਰ ਟਿਕ ਜੇ ਤਾਂ ਵੀ ਨੁਕਸਾਨ ਇਹਦਾ ਹੁੰਦਾ। ਤਾਂ ਨਰੋਲ ਦੀ ਜਾਂ ਫਿਨੋਲੈਕਸ ਦੀ ਅੱਜ ਕੱਲ੍ਹ ਪੈਪ ਆਉਂਦੀ ਹੈ, ਉਹ ਪਾਓ। ਤੇ ਮਾਲ ਗੋਲ ਹੈ ਆਪਣਾ, ਵਾਈਬ੍ਰੇਟਰ ਵੱਜ ਰਿਹਾ। ਬਾਕੀ ਰੇਲਿੰਗ ਆਪਾਂ ਇੱਧਰ ਬਦਲ ਲਈ ਸੀ। ਬਜਰੀ ਦੀ ਟਰਾਲੀ ਹੋਰ ਆ ਗਈ ਇੱਕ। ਆਪਣੇ ਬੰਦਿਆਂ ਦੀ ਇਹ ਖਾਸੀਅਤ ਹੈ, ਮਾਲ ਮਲਾਈ ਵਰਗਾ ਆਊ, ਗੱਪਲ ਨਹੀਂ ਆਊ ਭੋਰਾ। ਜਿਉਂਦੇ ਰਹਿਣ ਬਾਈ ਦੁੱਲੋਵਾਲ ਵਾਲੇ ਮੁੰਡੇ, ਮਾਲ ਜਿਹੜਾ ਇੱਕ ਨੰਬਰ ਪਾਉਂਦੇ ਆ, ਸਹੀ ਪਾਉਂਦੇ ਆ, ਵੱਧ ਘੱਟ ਨਹੀਂ ਪਾਉਂਦੇ, ਕੋਈ ਬੱਠਲ ਊਣਾ ਨਹੀਂ ਪਾਉਂਦੇ, ਨਾ ਭਰ ਕੇ ਬਾਹਲਾ ਪਾਉਣ, ਸਹੀ ਜਿੱਥੇ ਕਹਿ ਤਾ ਉਨੇ ਹੀ ਪਾਉਣਗੇ। ਇੱਥੇ ਆਪਾਂ ਪਾਉਣੇ ਆ ਬਜਰੀ ਮਿਕਸ ਕਰਾਈ ਹੋਈ ਹੈ। ਮਿਕਸ ਦਾ ਇਹ ਫਾਇਦਾ ਵੀ ਜਦੋਂ ਲੇਬਰ ਹੋਵੇ ਫਿਰ ਅੱਡੋ ਅੱਡ ਬੰਦੇ ਨਹੀਂ ਲਾਉਣੇ ਪੈਂਦੇ। ਤੇ ਛੀਬ ਰੇਤੀ, 10 ਬਜਰੀ ਤੇ ਇੱਕ ਬੋਰੀ ਆਪਣੀ ਸੀਮੈਂਟ। ਹਾਂਜੀ ਦੋਸਤੋ, ਚਾਹ ਪਾਣੀ ਪੀ ਕੇ ਆਪਾਂ ਫੇਰ ਚਲਾਤੀ ਸੀ ਮਸ਼ੀਨ ਤੇ ਬਸ ਲਗਭਗ ਘੰਟੇ ਡੇਢ ਘੰਟੇ ਦਾ ਕੰਮ ਰਹਿ ਗਿਆ। ਕਿਉਂ ਮੁੰਡੇ ਚ ਉਹ ਦੇਖ ਤੂੰ ਆ।
ਪਤੰਗ ਉਡਾਉਂਦਾ ਹੁੰਦਾ। ਰੋਕ ਲਾ, ਇਹ ਰੁਕਣੀ ਨਹੀਂ। ਲੋਡਰ ਮੰਗਾਇਆ, ਥੋੜੀ ਨਾ ਬਰੇਤੀ ਦੂਰ ਰਹਿ ਗਈ, ਨੇੜੇ ਕਰ ਦਿਆਂਗੇ। ਮੁੰਡਿਆਂ ਨੇ ਹੁਣ ਸਮੋਸੇ ਸਮੂਸੇ ਛਕੇ ਆ ਤੇ ਫਿਰ ਤੁਹਾਨੂੰ ਪਤਾ ਵੀ ਥੱਕ ਹੀ ਜਾਂਦਾ। ਆਪਣਾ ਕੰਮ ਮੰਨੋ ਵੀ 600 ਫੁੱਟ ਰਹਿ ਗਿਆ, 600 ਫੁੱਟ ਰਹਿ ਗਿਆ ਆਪਣਾ, ਬਾਕੀ ਪੈ ਗਿਆ 1200-1300 ਫੁੱਟ, 2000 ਦੇ ਲਗਭਗ ਸੀਗਾ ਇਹ। ਲਓ ਜੀ, 5:30 ਦਾ ਟਾਈਮ ਦਿੱਤਾ ਸੀ ਵੀ 5:30 ਨੂੰ ਆਪਾਂ ਪਾ ਦਿਆਂਗੇ ਛੱਤ 2000 ਫੁੱਟ ਤੀਜੀ ਮੰਜ਼ਿਲ। 12 ਵਜੇ ਮਸ਼ੀਨ ਚਲਾਈ ਸੀ, 2 ਵਜੇ ਰੋਟੀ ਖਾਣ ਲੱਗ ਗਏ ਤੇ 2:30 2:45 ਚਲਾਈ ਸੀ। 5 ਵੱਜ ਕੇ 29 ਮਿੰਟ ਹੋਏ ਆ ਮਸ਼ੀਨ ਲੱਗ ਗਏ ਖੋਲ੍ਹਣ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।